ਅਸੀਂ ਅਕਸਰ ਕਹਿੰਦੇ ਸੁਣਿਆ ਹੋਵੇਗਾ ਕਿ ਇੱਥੇ ਕਿਸੇ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਕਿਉਂਕਿ ਪਰਵਾਹ ਕੀਤੀ ਵੀ ਨਹੀਂ ਜਾ ਸਕਦੀ, ਪਰਵਾਹ ਤਾਂ ਆਪਣੀ ਹੋ ਜਾਵੇ ਉਨੀ ਬਹੁਤ ਹੈ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਇਸੇ ਤਰ੍ਹਾਂ ਦੀ ਇੱਕ ਕਹਾਣੀ ਹੈ ਕਿ ਇੱਕ ਸਿਨੇਮਾ ਘਰ ਦੇ ਵਿੱਚ ਇੱਕ ਜੋੜਾ ਫਿਲਮ ਦੇਖਣ ਗਿਆ ਤੇ ਫਿਲਮ ਦੇ ਦੌਰਾਨ ਉਸ ਦੀ ਪਤਨੀ ਨੇ ਕਿਹਾ ਕਿ ਮੈਂ ਵਾਸ਼ਰੂਮ ਜਾਣਾ ਹੈ। ਵਾਸ਼ਰੂਮ ਜਾਣ ਦੀ ਗੱਲ ਸੁਣ ਕੇ ਉਹਨਾਂ ਨੇ ਆਪਸ ਵਿੱਚ ਸੋਚਿਆ ਕਿ ਜੇ ਆਪਾਂ ਚਲੇ ਗਏ, ਸਿਨੇਮਾ ਘਰ ਦੇ ਵਿੱਚ ਇੰਨਾ ਜ਼ਿਆਦਾ ਹਨੇਰਾ ਸੀ ਤੇ ਉੱਥੇ ਉਹਨਾਂ ਨੂੰ ਇਹ ਡਰ ਸੀ ਕਿ ਸਾਨੂੰ ਮੁੜ ਕੇ ਆ ਕੇ ਆਪਣੀ ਲਾਈਨ ਦਾ ਵੀ ਪਤਾ ਨਹੀਂ ਲੱਗਣਾ, ਕਿਉਂਕਿ ਸਿਨੇਮਾ ਹਾਲ ਪੂਰਾ ਭਰਿਆ ਹੋਇਆ ਸੀ। ਚਲੋ ਉੱਠ ਕੇ ਤੁਰ ਪਏ, ਦੇਖਦੇ ਹਾਂ ਕੀ ਹੁੰਦਾ। ਜਦੋਂ ਉੱਠਦੇ ਤੁਰਦੇ ਨੇ, ਲਾਈਨ ਦੇ ਅਖੀਰ 'ਚ ਬੈਠੇ ਬੰਦੇ ਦੇ ਪੈਰ ਦੇ ਉੱਤੇ ਪੈਰ ਧਰਿਆ ਗਿਆ। ਉਹ ਪੈਰ ਇੰਨੀ ਜ਼ੋਰ ਦੀ ਧਰਿਆ ਗਿਆ ਤੇ ਉਹਨੇ ਚੀਕ ਮਾਰੀ ਤੇ ਚਿੱਲਾਉਣ ਲੱਗਿਆ ਤੇ ਉਹਨੇ ਕਾਫੀ ਗੁੱਸੇ ਗੱਲੇ 'ਚ ਵੀ ਬੋਲਿਆ ਕਿ ਤੈਨੂੰ ਅੰਨ੍ਹਾ ਆ, ਤੈਨੂੰ ਦਿਖਦਾ ਨਹੀਂ, ਤੂੰ ਮੇਰੇ ਪੈਰ ਨੂੰ ਡੈਮੇਜ ਕਰਤਾ। ਤੋ ਉਹ ਭਾਵੇਂ ਬੋਲਦਾ ਰਿਹਾ ਤੇ ਬਸ ਉਹ ਸਿੱਧੇ ਆਪਣੇ ਵਾਸ਼ਰੂਮ ਚਲੇ ਗਏ। ਤੇ ਉਹ ਬੰਦਾ ਬੜਾ ਹੈਰਾਨ ਹੋਇਆ ਕਿ ਯਾਰ ਬੰਦੇ ਨੇ ਸੌਰੀ ਵੀ ਨਹੀਂ ਕੀਤੀ, ਗਲਤੀ ਵੀ ਨਹੀਂ ਮੰਨੀ। ਤੇ ਅਚਾਨਕ ਕੀ ਦੇਖਦਾ ਕਿ ਉਹ ਮਗਰੋਂ ਵਾਸ਼ਰੂਮ ਹੋਣ ਤੋਂ ਬਾਅਦ ਦੁਬਾਰਾ ਫੇਰ ਉਸ ਲਾਈਨ ਵੱਲ ਵੱਧ ਰਹੇ ਨੇ ਤੇ ਉਹਨਾਂ ਨੂੰ ਆਪਣੀ ਲਾਈਨ ਦਾ ਪਤਾ ਨਹੀਂ ਲੱਗਦਾ। ਉਹ ਲਾਈਨ ਦੇ ਸਾਰੀਆਂ ਲਾਈਨਾਂ ਦੇ ਅਖੀਰ 'ਚ ਬੈਠੇ ਬੰਦੇ ਨੂੰ ਪੁੱਛਦੇ ਆ ਰਹੇ ਨੇ ਕਿ ਮੈਂ ਤੇਰੇ ਪੈਰ 'ਤੇ ਪੈਰ ਤਾਂ ਨਹੀਂ ਸੀ ਧਰਤਾ, ਮੈਂ ਤੇਰੇ ਪੈਰ 'ਤੇ ਪੈਰ ਤਾਂ ਨਹੀਂ ਧਰਤਾ? ਸਾਰਿਆਂ ਨੇ ਕਿਹਾ ਨਹੀਂ। ਉਹ ਬੰਦੇ ਨੂੰ ਜਦ ਸੁਣਿਆ ਕਿ ਇਹ ਬੰਦਾ ਸ਼ਾਇਦ ਵਿਚਾਰਾ ਗਲਤੀ ਮੰਨਣ ਲਈ ਇਹ ਬੰਦੇ ਨੂੰ ਲੱਭਦਾ ਫਿਰਦਾ ਕਿ ਉਹਦੇ ਪੈਰ 'ਤੇ ਪੈਰ ਧਰਿਆ ਗਿਆ, ਉਹਨੇ ਹਾਕ ਮਾਰੀ ਵੀ ਆ ਜਾ, ਆ ਜਾ, ਤੂੰ ਮੇਰੇ ਪੈਰ 'ਤੇ ਪੈਰ ਧਰਿਆ ਸੀ। ਉਹਨੂੰ ਉਹਨੂੰ ਇਹ ਲੱਗ ਰਿਹਾ ਸੀ ਕਿ ਉਹ ਆ ਕੇ ਮਾਫੀ ਮੰਗੇਗਾ। ਉਹ ਆਪਣੀ ਘਰ ਵਾਲੀ ਨੂੰ ਅੱਗੋਂ ਹਾਕ ਮਾਰਦਾ ਕਿ ਆ ਜਾ, ਆ ਜਾ, ਆਪਾਂ ਨੂੰ ਆਪਣੀ ਲਾਈਨ ਲੱਭ ਗਈ। ਸੋ ਇਸ ਤਰ੍ਹਾਂ ਕਈ ਵਾਰ ਨਹੀਂ, ਬਹੁਤ ਹੀ ਵਾਰ ਅਸੀਂ ਦੂਸਰਾ ਤੁਹਾਨੂੰ ਕੀ ਰਿਸਪੌਂਡ ਕਰ ਰਿਹਾ ਉਹਦੇ ਬਾਰੇ ਭੁਲੇਖੇ 'ਚ ਹੁੰਦੇ ਹਾਂ। ਇਹ ਅੰਦਾਜ਼ੇ ਲਾਉਣੇ, ਮਨ ਦੀ ਇੰਨੀ ਐਬਿਲਿਟੀ ਨਹੀਂ ਹੁੰਦੀ ਕਿ ਕਿਸੇ ਦੇ ਅੰਦਰ ਚੱਲ ਰਹੀ ਗੱਲਾਂ ਨੂੰ ਸਮਝ ਲਵੇ। ਸੋ ਆਪਣੀ ਆਪਣੀ ਜ਼ਿੰਦਗੀ ਤੱਕ ਮਤਲਬ ਰੱਖੋ ਜੀ, ਤੇ ਜੇ ਇਹ ਸੋਚੋ ਕਿ ਦੂਸਰੇ ਨੂੰ ਆਹ ਕਰਨਾ ਚਾਹੀਦਾ ਜਾਂ ਉਹ ਕਰਨਾ ਚਾਹੀਦਾ, ਇਹਦੇ ਨਾਲ ਅਸੀਂ ਕਦੇ ਸੁਖੀ ਨਹੀਂ ਹੋ ਸਕਦੇ। ਸਾਨੂੰ ਹਰ ਵਕਤ ਇਸੇ 'ਤੇ ਫੋਕਸ ਕਰਨ ਦੀ ਲੋੜ ਆ ਕਿ ਸਾਨੂੰ ਕੀ ਕਰਨਾ ਚਾਹੀਦਾ। ਮਿਹਰਬਾਨੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।